ਰਾਤੀ ਇੱਕ ਨਿੱਜੀ ਹੋਟਲ ਵਿੱਚ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ, ਜਿਸ ਵਿੱਚ ਕੁਝ ਵਿਅਕਤੀ ਜ਼ਖਮੀ ਹੋ ਗਏ ਹਨ। ਜਾਣਕਾਰੀ ਅਨੁਸਾਰ ਕੁਝ ਨੌਜਵਾਨਾਂ ਵੱਲੋਂ ਇੱਕ ਲੜਕੇ ਦੇ ਜਨਮ ਦਿਨ ਨੂੰ ਲੈ ਕੇ ਨਿੱਜੀ ਹੋਟਲ ਵਿੱਚ ਬਰਥਡੇ ਪਾਰਟੀ ਰੱਖੀ ਗਈ ਸੀ। ਇੱਥੋਂ ਬਾਹਰੋਂ ਆਏ ਨੌਜਵਾਨ ਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ।
ਗੱਲ ਸਰ ਕੁਛ ਨਹੀਂ, ਬਰਥਡੇ ਸੀਗਾ ਮੇਰਾ, ਅਸੀਂ ਫਰੈਂਡ ਆਏ ਸੀ ਸਾਰੇ ਬਾਈ। ਉਹ ਉਹ 'ਚ ਨਾ ਪਾਰਟੀ ਕਰ ਰਹੇ ਸੀ। ਇੱਕ ਮੁੰਡਾ ਆਇਆ, ਉਹਨੇ ਨਾ ਗੇਟ 'ਤੇ ਲੱਤ ਮਾਰੀ। ਅਸੀਂ ਉਹਨੂੰ ਪੁੱਛਿਆ ਵੀ ਬਾਈ, ਮੈਨੂੰ ਲੱਗਿਆ ਸ਼ਾਇਦ ਸ਼ਾਇਦ ਉਹ ਗਲਤ ਰੂ ਰੂਮ 'ਚ ਆ ਗਿਆ। ਉਹਦੀ ਪੀਤੀ ਹੋਈ ਸੀ ਦਾਰੂ ਤੇ ਉਹ ਗਾਲ ਗਾਲਾਂ ਗੁਲਾਂ ਗਾਲਾਂ ਗੁਲਾਂ ਕੱਢਣ ਲੱਗ ਗਿਆ। ਅਸੀਂ ਮੈਨੇਜਰ ਨੂੰ ਕਿਹਾ ਵੀ ਇਹਨੂੰ ਭੇਜੋ ਵੀ ਅਸੀਂ ਡਿਸਟਰਬ ਹੋ ਰਹੇ ਹਾਂ, ਤੇ ਫਿਰ ਉਹ ਥੱਲੇ ਗਿਆ। ਉਹ ਨਾ ਅੱਧੇ ਘੰਟੇ ਬਾਅਦ ਫੇਰ ਆਇਆ। ਤਿੰਨ ਮੁੰਡੇ ਸੀ, ਉਹਨਾਂ ਕੋਲ ਅਸਲਾ ਸੀਗਾ, ਉਹ ਸਿੱਧੀ ਫਾਇਰਿੰਗ ਸਟਾਰਟ ਕਰਤੀ ਉਹਨਾਂ ਨੇ।
ਕਿੰਨੇ ਵਜੇ ਦੀ ਘਟਨਾ ਹੈ? ਕਿਹੜੇ ਹੋਟਲ?
ਇਹ ਢਾਈ ਤੋਂ ਤਿੰਨ ਵਜੇ ਤੱਕ ਦੀ।
ਤੇ ਉਸ ਤੋਂ ਬਾਅਦ ਫਿਰ ਕਿ- ਕਿੱਥੇ ਰਹੇ?
ਉਸ ਉਸ ਤੋਂ ਬਾਅਦ ਅਸੀਂ ਬਸ ਉੱਥੋਂ ਨਿਕਲੇ ਤੇ ਅਸੀਂ ਫਿਰ ਘੰਟਾ ਇੱਧਰੋਂ ਉੱਧਰ ਫਿਰੇ। ਫਿਰ ਉੱਥੇ ਗੱਡੀ ਖੜੀ ਸੀ ਪਾਰਕਿੰਗ 'ਚ। ਅਸੀਂ ਫਿਰ ਇੱਕ ਜਣਾ ਗਿਆ, ਫਿਰ ਅਸੀਂ ਗੱਡੀ ਲੈ ਕੇ ਫਿਰ ਅਸੀਂ ਥਾਣੇ 'ਚ ਪਹੁੰਚੇ। ਤਾਂ ਫਿਰ ਉੱਥੋਂ ਇੱਥੇ ਆ ਗਏ। ਹਾਂ ਹਾਂ, ਕੋਤਵਾਲੀ ਉੱਥੇ ਸਟੇਸ਼ਨ ਕੋਲ।
ਤੁਹਾਡੇ ਕਿੰਨੇ ਜਣਿਆਂ ਦੇ ਸੱਟਾਂ ਨੇ?
ਪੰਜ ਜਣੇ ਦੇ ਲੱਗੀ ਸਰ।
ਫਾਇਰ ਵੱਜੇ?
ਹਾਂਜੀ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਇੱਕ ਇੱਕ ਦੇ ਫਾਇਰ ਉਹਨਾਂ ਨੇ ਕੀਤੇ ਜੀ ਚਾਰ ਫਾਇਰ। ਇੱਕ ਦੇ ਜਮਾਂ ਸਿੱਧੀ ਵੱਜਿਆ ਪੈਰ 'ਚ, ਆਰੋ ਪਾਰ ਹੋਇਆ ਗਾ, ਤੇ ਬਸ ਬਾਕੀਆਂ ਦੇ ਸ਼ਰਲੇ ਵੱਜੇ ਆ।
ਇਹ ਹਰਪ੍ਰੀਤ ਨਾਮ ਦਾ ਵਿਅਕਤੀ ਸੀਗਾ, ਇੱਥੇ ਹੋਟਲ ਦੇ ਵਿੱਚ ਠਹਿਰਿਆ ਹੋਇਆ ਸੀਗਾ ਤੇ ਜਿਹੜੇ ਹੈਗੇ ਆ ਇੱਕ ਸਾਹਿਲ ਨਾਮ ਦਾ ਲੜਕਾ ਇੱਥੇ ਆਉਂਦਾ, ਨਾਲ ਉਹਦੇ ਨਾਲ ਇੱਕ ਦੋਸਤ ਸੀਗਾ ਉਹਦਾ, ਤੇ ਉਹ ਆ ਕੇ ਜਿਹੜੇ ਹੈਗੇ ਉਹਦੇ ਨਾਲ ਬਹਿਸ ਬਸਾਈ ਹੁੰਦੀ ਤੇ ਉਹਦੇ ਉਹਦੇ ਬਹਿਸ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਤੇ ਫਾਇਰ ਕਰ ਦਿੱਤਾ, ਜੋ ਹਰਪ੍ਰੀਤ ਦੇ ਪੈਰ ਦੇ ਵਿੱਚ ਲੱਗਿਆ, ਮਾਈਨਰ ਇੰਜਰੀਜ਼ ਹੈਗੀ ਹੈ। ਤੇ ਅਸੀਂ ਕੋਤਵਾਲੀ ਥਾਣੇ ਦੇ ਵਿੱਚ ਜਿਹੜਾ ਹੈਗਾ ਮੁਕੱਦਮਾ relevant section of Arms Act, attempt to murder ਤੇ ਜਿਹੜੇ ਬਾਕੀ ਮੋਰਲ ਟ੍ਰੈਫਿਕਿੰਗ ਐਕਟ ਦੇ ਸੈਕਸ਼ਨ ਜਿਹੜੇ ਹੈਗੇ ਨੇ, ਉਹਦੇ ਤਹਿਤ ਮੁਕੱਦਮਾ ਦਰਜ ਕਰ ਰਹੇ ਹਾਂ।
ਸਰ, ਰਾਤ ਢਾਈ ਵਜੇ
ਗ੍ਰਿਫਤਾਰੀ ਵੀ ਕਿਸ ਤਰ੍ਹਾਂ ਦੀ ਹੋਈ?
ਇਹਦੇ ਵਿੱਚ ਅਸੀਂ ਅ, ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਨਾਲ ਜਿਹੜੇ ਦੋ ਬੰਦੇ ਉੱਥੇ ਆਉਣ ਵਾਲੇ ਸੀ, ਉਹਦੇ ਨਾਲ ਨਾਲ ਜਿਹੜੇ ਹੋਟਲ ਦੇ ਅ, ਸੰਚਾਲਨ ਕਰਦੇ ਆ, ਜਿਹੜਾ ਹੋਟਲ ਦੇਖ ਦੇਖ ਰੇਖ ਕਰਦੇ ਆ, ਅਸੀਂ ਉਹਨਾਂ ਤੇ ਵੀ ਐਫ I R ਦਰਜ ਕੀਤੀ ਹੈ।
ਸਰ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਘਟਨਾ ਦਾ? ਰਾਤ ਢਾਈ ਵਜੇ ਦੀ ਘਟਨਾ ਹੈ ਉਹ ਦੱਸੀ ਜਾ ਰਹੀ।
ਇਹਦੇ ਸੰਬੰਧ ਵਿੱਚ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਕਰੀਬਨ ਛੇ ਵਜੇ ਦੇ ਕਰੀਬ, ਜਦੋਂ ਸਾਡੇ ਕੋਲ ਬੰਦਾ ਆਇਆ ਸੀਗਾ ਜਿਹੜਾ ਜਿਹਦੇ ਇੰਜਰੀ ਹੋਈ ਆ। ਉਹ ਸਾਡੇ ਕੋਲ ਆ ਕੇ ਜਦੋਂ ਕੰਪਲੇਂਟ ਦਰਜ ਕੀਤੀ, ਸਾਡੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਦੇ ਬਿਆਨ ਅਸੀਂ ਜੋ ਵੀ ਐਸ ਪਰ ਲਾਅ ਹੈਗਾ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਵੈਪਨ ਕਿਹੜਾ ਸੀ?
ਜਲਦ ਅ, ਲਾਇਸੈਂ ਅ, ਦੇਖੋ, ਇਹ ਤਾਂ ਜਦੋਂ ਬੰਦੇ ਰਾਉਂਡ ਅਪ ਕੀਤੇ ਜਾਣਗੇ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਉਹਦਾ ਵੈਪਨ ਜਿਹੜਾ ਲਾਇਸੈਂਸੀ ਸੀਗਾ ਜਾਂ ਇਲੀਗਲ ਵੈਪਨ ਸੀਗਾ।
ਲਾਇਸੈਂਸੀ ਸੀ?
ਹਾਲਾਤ ਹਾਲਾਤ ਕਿਸ ਤਰ੍ਹਾਂ ਦੇ?
ਹਾਲਾਤ ਪੀਸਫੁਲ ਨੇ, ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਉਹਦੀ ਪਰਸਨਲ ਐਨਿਮਿਟੀ ਸੀਗੀ ਤੇ ਇਹ ਜਿਹੜੇ ਹੈਗੇ ਆ, ਅਸੀਂ ਨਾਲ ਨਾਲ ਉਹ ਜਿਹੜੇ ਦੋਸ਼ੀ ਨੇ ਫਾਇਰ ਕਰਨ ਵਾਲੇ, ਉਹਦੇ ਨਾਲ ਨਾਲ ਜਿਹੜੇ ਹੋਟਲ ਦਾ ਚਲਾਉਂਦੇ ਆ, ਉਹਨਾਂ ਦੇ ਵੀ ਐਫ I R ਦਰਜ ਕਰ ਰਹੇ ਹਾਂ।
ਕਾਰਨ ਕੀ ਸੀ ਸਰ, ਬਹਿਸ ਕਿਉਂ ਹੋਈ ਹੈ, ਝਗੜਾ ਕਿਉਂ?
ਬਹਿਸ ਦੇ ਆਪਸ ਵਿੱਚ ਪਰਸਨਲ ਕੋਈ ਦੁਸ਼ਮਣੀ ਸੀਗੀ ਇਹਨਾਂ ਦੀ।
ਕਿੰਨੇ ਜ਼ਖਮੀ ਹੋਏ ਸਰ?
ਇਹਦੇ ਵਿੱਚ ਇੱਕ ਹਰਪ੍ਰੀਤ ਨਾਮ ਦਾ ਜਿਹੜਾ ਬੰਦਾ ਹੈ, ਉਹਦੇ ਫਾਇਰ ਲੱਗਿਆ ਪੈਰ ਦੇ ਉੱਤੇ।
ਸਰ, ਇੱਕ ਜਿਹੜਾ ਉਹ ਆਪਣਾ ਕੱਲ੍ਹ ਵਾਲਾ ਮਾਮਲਾ ਹੋਇਆ,
ਉਹਦੇ ਵਿੱਚ ਵੀ ਅਸੀਂ ਆਲਮੋਸਟ ਜਿਹੜਾ ਅਕਿਊਜ਼ ਹੈਗਾ ਉਹਨੂੰ ਆਇਡੈਂਟੀਫਾਈ ਕਰ ਲਿਆ। ਅਜੇ ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰਾਂਗਾ because he may slip. ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਉਹਦੇ ਅਰੈਸਟ ਕਰਨ ਵਾਸਤੇ ਲੱਗੀਆਂ ਹੋਈਆਂ ਨੇ।
ਕੀ ਕਾਰਨ ਕੀ ਸਰ, ਪਤਾ ਲੱਗ?
ਉਹਦੇ ਵਿੱਚ ਪਰਸਨਲ ਰੰਜਿਸ਼ ਸੀਗੀ, ਉਹਨਾਂ ਦੀ ਪਰਿਵਾਰਕ ਰੰਜਿਸ਼ ਸੀਗੀ।
ਸਰ, ਜਿਹੜਾ ਉਹ ਅਸਲਾ ਸੀਗਾ ਉਹਦੇ ਕੋਲ, ਵੈਪਨ ਜਿਹਨਾਂ ਨਾਲ ਗੋਲੀ ਮਾਰੀ, ਉਹ ਕਿਸ ਦਾ ਸੀਗਾ ਜੀ?
ਫਾਇਰਿੰਗ ਕੀਤੀ ਸੀ?
ਬਾਰਾਂ ਬੋਰ ਦਾ ਰਾਈਫਲ ਸੀਗੀ।
ਆਪਦਾ ਹੀ ਸੀ ਉਹ?
ਉਹ ਤਾਂ ਜਦੋਂ ਅ, ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਵਾਂਗੇ, ਉਹਦੇ ਇੰਟਰੋਗੇਸ਼ਨ ਦੇ ਵਿੱਚ ਸਾਹਮਣੇ ਆਊਗਾ ਕਿ ਵੈਪਨ ਉਹਦਾ ਆਪਦਾ ਸੀਗਾ, ਕਿਸ ਦਾ ਸੀ।
ਸਰ, ਕੀ ਰਿਲੇਸ਼ਨ ਸੀ ਉਹਨਾਂ ਦੇ ਆਪਸ 'ਚ, ਜਿਹੜੇ ਮਾਰਨ ਵਾਲਾ?
That that cannot be disclosed at that point of time. ਅਸੀਂ ਕਿਉਂਕਿ ਬੰਦਾ ਸਲਿਪ ਹੋ ਸਕਦਾ ਹੈ। ਅਸੀਂ ਬਾਅਦ ਚ ਤੁਹਾਡੇ ਨਾਲ ਜਦੋਂ ਬੰਦਾ ਰਾਉਂਡ ਅਪ ਕਰ ਲਾਂਗੇ, ਸ਼ੇਅਰ ਕਰਾਂਗੇ ਤੁਹਾਡੇ ਨਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।